ਨੂੰ ਅੱਜ ਤੋਂ ਸੱਤ ਸਾਲ ਹੋ ਗਏ ਗੰਦ ਚ ਪਿਆ ਨੂੰ। ਸਾਡੀ ਸਰਕਾਰ ਨਹੀਂ ਸੁਣਦੀ। ਅਸੀਂ ਬਹੁਤ ਵਾਰੀ ਇੱਥੇ ਕਰ ਕਰ ਵਰਕ ਚੁੱਕੇ ਆ, ਪੁਲਿਸ ਵੀ ਆਈ ਆ, ਬੜਾ ਕੁਛ ਹੋਇਆ ਆ। ਜਿਹੜਾ ਆਉਂਦਾ ਵੇਖ ਕੇ ਚੱਲ ਜਾਂਦਾ ਆ। ਸਾਡੇ ਘਰਾਂ 'ਚ ਪਾਣੀ ਵੜ ਜਾਂਦਾ, ਅਸੀਂ ਘਰਾਂ ਤੋਂ ਬੇਘਰ ਹੋਏ ਦੇ ਆ। ਤੇ ਜਿਹੜਾ ਹੁਣ ਇਲੈਕਸ਼ਨ ਆਣਾ ਦੋ ਹਜ਼ਾਰ ਸਤਾਈ 'ਚ, ਸਾਡੇ ਕੋਲ ਕੋਈ ਵੀ ਵੋਟਾਂ ਲੈਣ ਆ ਗਿਆ, ਅਸੀਂ ਤਿੰਨ ਪਿੰਡ ਵੋਟ ਨਹੀਂ ਪਾ ਸਕਦੇ ਉਹਨਾਂ ਨੂੰ। ਜਿਹੜਾ ਵੋਟ ਮੰਗਣ ਆਏਗਾ, ਅਸੀਂ ਉਹਦੀ ਬੋਰੀ ਕਰਾਂਗੇ। ਅਸੀਂ ਇੰਨੇ ਕੁ ਦੁਖੀ ਆ ਛੱਪੜ ਤੋਂ ਵੀ ਜਿਹੜੇ ਕੋਈ ਆਤਰ ਹੀ ਨਹੀਂ ਗੇ।
ਭਾਜੀ, ਸਾਡੇ ਇੱਥੇ ਮਸਲਾ ਇੰਨਾ ਖਰਾਬ ਆ ਵੀ ਆ ਹੁਣ ਦੇਖਿਓ, ਇਹ ਦਿਖਾਇਓ, ਆ ਜਿੰਨਾ ਪਾਣੀ ਆ, ਆ ਸਾਰਾ ਛੱਪੜ ਦਾ ਪਾਣੀ ਆ। ਇਹ ਅੱਗੇ ਸਾਡਾ ਗੁਰੂ ਘਰ ਆ, ਗੁਰੂ ਘਰ ਨੂੰ ਲੋਕਾਂ ਦੇ ਪੈਰ ਲੱਗ ਕੇ ਉਹੀ ਗੰਦ ਜਿਹੜਾ ਗੁਰੂ ਘਰ ਨੂੰ ਜਾਂਦੇ ਆ। ਇੱਥੇ ਕਈ ਵਾਰ ਆਈ, ਹਰ ਵਾਰੀ ਸਰਕਾਰ ਆਂਦੀ ਆ, ਆਈ ਇਸੇ ਉਮੀਦ ਤੇ ਵੋਟਾਂ ਪਾਈਦਾ ਵੀ ਸਾਡਾ ਹੱਲ ਹੋ ਜੇ। ਤੇ ਐਤਕੀ ਵੀ ਅਸੀਂ ਪੂਰੇ ਤਿੰਨ ਪਿੰਡ, ਤਿੰਨਾਂ ਪਿੰਡਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਵੀ ਸਾਡਾ ਕੋਈ ਸੁਣੀ ਜਾਏ। ਆਂਦੇ ਆਂਦੇ ਸਰਕਾਰ ਦੇ ਬੰਦੇ ਆਂਦੇ ਆ, ਫੋਟੋ ਅਖਬਾਰ ਤੇ ਲੱਗਦੀ ਵੀ ਹੱਲ ਹੋ ਗਿਆ, ਪਰ ਹੱਲ ਅੱਜ ਤੱਕ ਕੋਈ ਨਹੀਂ ਹੋਇਆ। ਹੁਣ ਤੁਸੀਂ ਸਰ ਦੱਸਿਓ, ਆਹ ਪੁਲੀ ਬਹਿ ਗਈ ਆ, ਇਹ ਦੋ ਮਹੀਨੇ ਨਹੀਂ ਕੱਢਣੀ, ਇਹ ਪੁਲੀ ਟੁੱਟ ਜਾਣੀ ਆ। ਇੱਥੋਂ ਪੂਰਾ ਆਣ ਜਾਣ, ਇਹ ਤਿੰਮੋ ਰੋਡ ਆ ਜਿਹੜਾ ਮੇਨ ਰੋਡ ਆ, ਇਹ ਰੋਡ ਬੰਦ ਹੋ ਜਾਣਾ ਤੇ ਕੋਈ ਸਾਡੀ ਜਨਾਬ ਨਹੀਂ ਸੁਣਦਾ।
ਭਾਈ ਵੇਖਿਓ ਕਿਤੇ ਕਿੰਨਾ ਬੜਾ ਘਰ, ਵਿਚਾਰੀ ਘਰ ਹੀ ਛੱਡ ਕੇ ਅ, ਅ, ਚਲ ਗਈ ਆ ਗਰੀਬਣੀ। ਕੀ ਕਰੀਏ ਹੁਣ? ਛੱਪੜ ਦੇ ਵਿੱਚ ਪਾਣੀ, ਸਾਰਾ ਛੱਪੜ ਦਾ ਪਾਣੀ ਸਾਡੇ ਘਰਾਂ ਚ ਆਣ ਡਿਆ, ਉਹਦੇ ਅੰਦਰ ਪਾਣੀ ਵੜ ਗਿਆ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ, ਸਾਡਾ ਕੋਈ ਹੱਲ ਕਰਨਾ ਚਾਹੀਦਾ। ਇਹ ਸਰਕਾਰ ਨੂੰ ਚਾਹੀਦਾ ਵੀ ਚਲੋ ਆਣ ਕੇ ਵੇਖੋ ਸਾਡਾ ਆਣ ਕੇ, ਉੱਥੋਂ ਛੱਪੜ ਦਾ ਪਾਣੀ ਸਾਰਾ ਹੀ ਆ ਘਰਾਂ ਦੇ ਵਿੱਚ ਵੜ ਦਾ। ਅਸੀਂ ਤੇ ਕੀ ਕਰੀਏ, ਬੜੀ ਮੁਸ਼ਕਲ ਹੈ। ਕੁੜੀ ਵਿਚਾਰੀ ਛੱਡ ਕੇ ਘਰ ਚਲ ਗਈ ਜਨਾਨੀ।
ਛੱਪੜ ਦਾ ਪਾਣੀ ਆ ਜਾਂਦਾ ਆ, ਅੱਬਲ ਤਾਂ ਰੋਜ਼ ਹੀ ਆਉਂਦਾ ਆ। ਇੱਕ ਦਿਨ ਕੀ, ਜਰਾ ਕੁ ਪਾਣੀ ਆ ਜਾਂਦਾ ਮੀਂਹ ਦਾ ਮਾੜਾ ਜਿਹਾ, ਤੇ ਜਦੋਂ ਆਉਂਦਾ ਤੇ ਅਸੀਂ ਤੇ ਕਿਤੇ ਮੂੰਹ ਬੰਨ ਕੇ ਫਿਰਨੇ ਅੰਦਰਾਂ 'ਚ, ਰੋਟੀ ਵੀ ਨਹੀਂ ਖਾ ਸਕਦੇ ਆਪਣੇ ਘਰਾਂ 'ਚ ਅਸੀਂ।
ਹਾਂਜੀ, ਇਹ ਦੇਖ ਲਓ ਜੀ, ਛੱਪੜ, ਸਰਕਾਰ ਦੇ ਕੰਮ। ਛੱਪੜ ਦਿਖਾਓ ਇਹਨਾਂ ਨੂੰ ਚੰਗੀ ਤਰ੍ਹਾਂ। ਇਹ ਘਰਾਂ 'ਚ ਪਾਣੀ ਵੜਦਾ ਜੀ। ਇੱਧਰ ਇੱਧਰ ਆਓ, ਨਾਲ ਨਾਲ ਤੁਰਦੇ। ਇਹ ਸਾਰਾ ਹੀ ਪਾਣੀ ਘਰਾਂ 'ਚ ਵੜਦਾ। ਇਹ ਸਰਕਾਰ ਦੇ, ਆਮ ਆਦਮੀ ਪਾਰਟੀ ਦੇ ਕੰਮ ਨੇ। ਕੋਈ ਕੰਮ ਨਹੀਂ ਕੀਤਾ, ਗਲੀ ਨਹੀਂ ਬਣਾਈ, ਨਾਲਾ ਨਹੀਂ ਕੋਈ ਬਣਿਆ, ਸਾਰਾ ਹੀ ਲੋਕੀ ਡੁੱਬੇ ਰਹਿੰਦੇ ਵਿਚਾਰੇ ਬਾਰਿਸ਼ 'ਚ। ਦੱਸੋ ਕੀ ਕਰੇਗੀ ਸਰਕਾਰ? ਅਸੀਂ ਵੋਟਾਂ ਪਾ ਕੇ
ਇਹਦੇ ਵਿੱਚ ਦੇਖੋ, ਇਹ ਛੱਪੜ ਕਿੰਨੀ ਕੁ ਉੱਪਰ ਆ ਭਾਜੀ। ਇਹ ਹੁਣੇ ਪ- ਪਾਣੀ ਆ ਕੇ ਜਾਣਾ।
ਇਹ ਸਾਰੇ
ਅੱਜ ਸਵੇਰ ਦੀ ਲਾਈਟ ਨਹੀਂ ਆ, ਸਵੇਰ ਦੀ ਲਾਈਟ ਨਹੀਂ ਆ, ਇਸ ਕਰਕੇ, ਨਹੀਂ ਤੇ ਇਹ ਪਾਣੀ ਹੁਣੇ ਚੱਲ ਕੇ ਨਾ ਇਹ ਘਰ ਨੂੰ ਵੜ ਜਾਣਾ ਸੀ। ਇਹ ਛੱਪੜ ਦਾ ਪਾਣੀ ਆ ਭਾਜੀ, ਅੱਜ ਲਾਈਟ ਨਹੀਂ ਸਵੇਰ ਦੀ।
ਸਵੇਰ ਦੀ ਲਾਈਟ ਨਹੀਂ।
ਭਾਜੀ, ਤੁਸੀਂ ਦੇਖ ਸਕਦੇ ਹੁਣ, ਆਹ ਦੇਖੋ, ਆਹ ਗਲੀ ਆ। ਹੁਣ ਇੱਕ ਬ- ਇੱਕ ਬਰਸਾਤ ਪੈ ਗਈ ਨਾ, ਇਹ ਪਾਣੀ ਇੱਥੇ ਨੇ। ਉੱਪਰ ਤਾਰਾਂ ਦੇਖ ਲਓ। ਇਹਦੇ ਸਰਕਾਰ ਉਹਨਾਂ ਨੂੰ ਦਵਾਈ ਦੇ ਕੇ ਮਾਰਦੇ ਦੋ ਤਿੰਨ ਪਿੰਡਾਂ ਨੂੰ ਤਾਂ ਠੀਕ ਹੈ, ਕਿਉਂਕਿ ਉੱਪਰ ਤਾਰਾਂ ਜਾਂ ਕੋਈ ਨਿਆਣਾ ਨਾਲ ਲੱਗ ਜੇ, ਮਰ ਜਾਏਗਾ। ਹੁਣ ਇੱਥੇ ਪਾਣੀ ਆਏ ਨਾ, ਹੁਣ ਇਹ ਗਲੀਆਂ 'ਚ, ਇਹ ਸਾਡੇ ਘਰ ਆ ਲੋਕਾਂ ਦੇ। ਹੁਣ ਪਿੱਛੇ ਨੂੰ ਦੇਖੋ, ਪਾਣੀ ਪੂਰਾ ਨਾਲ ਛੱਪੜ ਦਾ ਅੰਦਰ। ਬਾਕੀ ਭਾਜੀ, ਜਦੋਂ ਵੀ ਇਹ ਜਦੋਂ ਮੀਂਹ ਆ ਜਾਂਦਾ, ਇਹ ਜਿਹੜਾ ਤਾਰਾਂ ਦਾ ਕਰੰਟ ਜਿਹੜਾ ਘਰਾਂ ਨੂੰ ਜਾਂਦਾ ਜੀ। ਜਿਵੇਂ ਕਈ ਕਈ ਥਾਂ ਜਿਹੜਾ ਘਰਾਂ ਦੇ ਕਰੰਟ ਆਉਂਦਾ ਕਈ ਜਗ੍ਹਾ ਤੇ, ਕਦੇ ਨਲਕੇ ਨੂੰ ਹੱਥ ਪਾਓ ਉੱਥੇ ਕਰੰਟ ਆ, ਜਾਂ ਕਿਤੇ ਵੀ ਕਿਸੇ ਲੋਹੇ ਦੀ ਜਿਹਨੂੰ ਉੱਥੇ ਕਰੰਟ ਆਉਂਦਾ। ਇਹਦੇ ਪੂਰੀ ਜੋੜਾ ਜਿਹੜਾ ਤਾਰ ਦਾ ਥੱਲੇ ਦੇਖੋ ਕਿੱਥੇ ਅਨੁਮਾਨ।
ਮੁਰਦਾਬਾਦ, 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 ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹਦਾ ਇਲੈਕਸ਼ਨ ਦਾ ਬਾਈਕਾਟ ਕਰੋ, ਬਾਈਕਾਟ ਕਰੋ, ਬਾਈਕਾਟ ਕਰੋ। ਇਲੈਕਸ਼ਨ ਦਾ ਬਾਈਕਾਟ ਕਰੋ, ਬਾਈਕਾਟ ਕਰੋ, ਬਾਈਕਾਟ ਕਰੋ।
ਇਹ ਲੋਕਾਂ ਦੇ ਵੋਟ ਲੈਣ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਈ ਦੀ ਇਲੈਕਸ਼ਨ ਤੇ ਬਾਈਕਾਟ ਕਰਾਂਗੇ, ਭੋਲੇ ਭਾਲੇ ਲੋਕਾਂ ਸਰਕਾਰ ਨੂੰ ਮੁਰਦਾਬਾਦ,
ਬਾਈ ਕਰਾਂਗੇ ਤੇ ਮੁਰਦਾਬਾਦ, ਮੁਰਦਾਬਾਦ।
ਸਰਕਾਰ ਦੀ ਸਰਕਾਰ ਦਾ ਬਾਈਕਾਟ ਕਰਾਂਗੇ, ਇਹ ਤਿੰਨ ਪਿੰਡ ਬਾਈਕਾਟ ਕਰਾਂਗੇ,
ਬਾਈਕਾਟ ਕਰਾਂਗੇ। ਬਾਈਕਾਟ ਕਰਾਂਗੇ, ਬਾਈਕਾਟ।
ਆਮ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਮ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਮ ਪਾਰਟੀ ਮੁਰਦਾਬਾਦ,
ਮੁਰਦਾਬਾਦ, ਮੁਰ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਟਾਈਮ ਨਾਓ ਪੰਜਾਬ ਤੇ ਮੈਂ ਰਾਜੇਸ਼ ਆਲੂਣਾ। ਦੱਸ ਦੇਣਾ ਚਾਹੁੰਦੇ ਆ ਕਿ ਨੱਬੇ ਪਲੱਸ ਸੀਟਾਂ ਦੇ ਕੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੇ ਸੱਤਾ ਦੇ ਵਿੱਚ ਲਿਆਂਦਾ ਸੀ ਔਰ ਇੱਕ ਵੱਡੀ ਜਿੱਤ ਜਿਹੜੀ ਉਹ ਦਿੱਤੀ ਸੀ, ਲੇਕਿਨ ਹਾਲੇ ਸਰਕਾਰ ਨੂੰ ਜਿਹੜਾ ਚਾਰ ਸਾਲ ਜਿਹੜੇ ਨੇ ਗੁਜ਼ਰ ਚੁੱਕੇ ਨੇ, ਚਾਰ ਸਾਲ ਦੇ ਕਰੀਬ ਹੋ ਚੁੱਕੇ ਨੇ, ਲੇਕਿਨ ਹੁਣ ਲੋਕਾਂ ਦਾ ਗੁੱਸਾ ਜਿਹੜਾ ਫੁੱਟਦਾ ਪਿਆ ਕਿ ਆਖਰਕਾਰ ਕੀਤਾ ਕੀ ਹੈ ਪਿੰਡਾਂ ਦੇ ਵਿੱਚ। ਔਰ ਹਾਲਾਤ ਪਿੰਡਾਂ ਦੇ ਤੁਹਾਨੂੰ ਦਿਖਾਵਾਂਗੇ। ਇਸ ਟਾਈਮ ਤੇ ਅਸੀਂ ਅ, ਦੀਨਾਨਗਰ ਦੇ ਇੱਕ ਪਿੰਡ ਹਸਨਪੁਰਾ ਦੇ ਵਿੱਚ ਖੜੇ ਆ ਕਿ ਇਹ ਪੰਜਾਬ ਦੇ ਨਕਸ਼ੇ ਚੋਂ ਬਾਹਰ ਹੈ ਪਿੰਡ। ਇਸ ਪਿੰਡ ਦੇ ਵਿੱਚ ਇੰਨੇ ਬੁਰੇ ਹਾਲਾਤ ਨੇ, ਥਾਂ ਥਾਂ ਦੇ ਉੱਤੇ ਕੂੜੇ ਦੇ ਢੇਰ ਲੱਗੇ ਨੇ ਔਰ ਲੋਕ ਗੰਦਗੀ ਦੇ ਵਿੱਚ ਰਹਿਣ ਨੂੰ ਜਿਹੜਾ ਮਜਬੂਰ ਹੈ। ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਮੇਰੇ ਸੱਜੇ ਪਾਸੇ ਤਸਵੀਰ ਦਿਖਾਈ ਜਾਵੇ। ਇਹ ਪਿੰਡ ਦਾ ਥਾਪਰ ਮਾਡਲ ਛੱਪੜ ਜਿਹੜੇ ਸਰਕਾਰ ਦੁਆਰਾ ਲੋਟ ਹੋਏ ਸੀ। ਜੇਕਰ ਥਾਪਰ ਮਾਡਲ ਛੱਪੜ ਇਦਾਂ ਦੇ ਹੁੰਦੇ ਨੇ ਤੇ ਨਾਰਮਲ ਛੱਪੜ ਕਿੱਦਾਂ ਦੇ ਹੋਣਗੇ? ਇਹ ਬਿਲਕੁਲ ਜਿਹੜੀਆਂ ਉਹ ਬਿਮਾਰੀਆਂ ਨੂੰ ਸੱਦਾ ਜਿਹੜਾ ਦਿੱਤਾ ਜਾ ਰਿਹਾ। ਹੋਰ ਵੀ ਕਾਫੀ ਕਮੀਆਂ ਨੇ ਪਿੰਡ ਦੀਆਂ, ਉਹ ਵੀ ਗੱਲਬਾਤ ਕਰ ਲੈਂਦੇ ਆ। ਇੱਥੇ ਦੱਸਣਾ ਮੁਨਾਫੀ ਸਮਝਦੇ ਆ ਕਿ ਸਟੇਜਾਂ ਦੇ ਉੱਤੇ ਜਿਹੜੇ ਵੱਡੇ ਵੱਡੇ ਭਾਸ਼ਣ ਜਿਹੜੇ ਠੋਕੇ ਜਾਂਦੇ ਨੇ, ਉਹ ਕਿਤੇ ਨਾ ਕਿਤੇ ਗਰਾਊਂਡ ਲੈਵਲ ਦੇ ਉੱਤੇ ਜਿਹੜਾ ਉਹ ਜ਼ੀਰੋ ਜਿਹੜੇ ਆ ਉਹ ਨਜ਼ਰ ਆਉਂਦੇ ਨੇ। ਫੂਕ ਨਿਕਲਦੀ ਜਿਹੜੀ ਆ ਉਹਨਾਂ ਵਾਅਦਿਆਂ ਦਾਅਵਿਆਂ ਦੀ ਜਿਹੜੀ ਆ ਉਹ ਦਿਖਾਈ ਦਿੱਤੀ ਜਾ ਰਹੀ ਹੈ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਪਿੰਡ ਦੇ ਲੋਕ ਨੇ, ਗੱਲਬਾਤ ਵੀ ਕਰ ਲੈਂਦੇ, ਕੀ ਕਹਿਣਾ ਚਾਹੁੰਦੇ ਨੇ। ਬਾਈ, ਕੀ ਨਾਮ ਹੈ ਜੀ?
ਸਿਮਰਨਜੀਤ ਸਿੰਘ ਜੀ।
ਸਿਮਰਨ, ਅਹ, ਕੀ ਗੱਲਬਾਤ ਹੈ, ਕਿਹੜੀ ਕਿਹੜੀਆਂ ਕਮੀਆਂ ਨੇ ਪਿੰਡ ਦੇ ਵਿੱਚ?
ਭਾਜੀ, ਆਈ ਸਾਡੇ ਤਿੰਨ ਪਿੰਡ ਦੀ ਪੰਚਾਇਤ ਆ।
ਹੂੰ।
ਅਸੀਂ ਹਰ ਵਾਰ ਇਸੇ ਉਮੀਦ ਤੇ ਵੋਟ ਪਾਈਦਾ ਵੀ ਸਾਡੇ ਛੱਪੜ ਦਾ ਹੱਲ ਹੋ ਜੇ।
ਹੂੰ।
ਸਾਡੇ ਛੱਪੜ ਦਾ ਕੋਈ ਨਿਕਾਸ ਨਹੀਂ। ਤੁਸੀਂ ਦੇਖ ਲਓ, ਪੁਲੀ ਆ, ਪੁਲੀ ਪੂਰੀ ਬੈਠ ਗਈ ਆ।
ਹੂੰ।
ਇਹ ਦੋ ਤਿੰਨ ਮਹੀਨੇ ਤੱਕ ਪੁਲੀ ਵੀ ਟੁੱਟ ਜਾ। ਇਹ ਮੇਨ ਰੋਡ ਆ ਭਾਜੀ, ਤਿੰਨ ਰੋਡ ਜਿਹੜਾ ਪੀਐਸ ਡਿਫੈਂਸ ਰੋਡ ਜਿਹਨੂੰ ਕਹਿੰਦੇ ਆ, ਇਹ ਵੀ ਬੈਠ ਗਿਆ।
ਹੂੰ।
ਇਹਦਾ ਭਾਜੀ ਪਾਣੀ ਛੱਪੜ ਦਾ ਸਾਰਾ ਕੀ ਆ ਆ ਜਾਂਦਾ ਆਪਣੇ ਅਹ, ਸੜਕ ਤੇ। ਤੁਸੀਂ ਇੱਕ ਵਾਰੀ ਦਿਖਾ ਵੀ ਸਕਦੇ ਹੋ।
ਹੂੰ।
ਅੱਗੇ ਜਾ ਕੇ ਕੀ ਹੁੰਦਾ ਭਾਜੀ, ਅੱਗੇ ਗੁਰੂ ਗੁਰੂ ਘਰ ਆ।
ਹੂੰ।
ਗੁਰੂ ਘਰ ਨੂੰ ਲੋਕ ਆਪਣੇ ਪੈਰ ਚੱਪਲਾਂ ਹੱਥ 'ਚ ਫੜ ਕੇ ਗੁਰੂ ਘਰ ਨੂੰ ਜਾ ਰਹੇ ਆ। ਹੁਣ ਅੱਗੇ ਭਾਜੀ ਬਰਸਾਤਾਂ ਆਣੀਆਂ, ਸਾਡੇ ਆ ਪੂਰੇ ਪਿੱਛੇ ਪੂਰਾ ਡੁੱਬ ਜਾਣਾ ਛੱਪੜ ਨਾਲ। ਨਾ ਸਰ ਸਾਡੇ ਕੋਲ ਲਾਂਘਾ ਕੋਈ, ਨਾ ਸਾਡੀ ਸਰਕਾਰ ਸੁਣਦੀ ਆ। ਇਸ ਵਾਰ ਅਸੀਂ ਤਿੰਨ ਪਿੰਡ ਦੀ ਪੰਚਾਇਤ ਨੇ ਆਮ ਆਦਮੀ ਪਾਰਟੀ ਵੋਟ ਪਾਈ ਵੀ ਜੀ ਐਤਕੀ ਇਹਦਾ ਹੱਲ ਹੋ ਜਾਏਗਾ, ਪਰ ਸਾਡਾ ਅਜੇ ਤੱਕ ਕੋਈ ਹੱਲ ਨਹੀਂ। ਕਈ ਵਾਰ ਇੱਥੇ ਮਹਿਕਮੇ ਦੇ ਬੰਦੇ ਆਏ ਆ, ਆਪਣੀ ਰਿਪੋਰਟ ਲਵਾਉਂਦੇ ਆ, ਰਿਪੋਰਟ ਲਵਾ ਕੇ ਤੇ ਅਖ- ਅਖਬਾਰ 'ਚ ਦੱਸ ਦਿੰਦੇ ਆ ਵੀ ਅਸੀਂ ਕੰਮ ਕਰਤਾ, ਪਰ ਕੰਮ ਕੋਈ ਨਹੀਂ। ਪਰ ਭਾਜੀ ਸਾਡੀ ਇਹੋ ਹੀ ਬੇਨਤੀ ਆ ਵੀ ਇੱਥੇ ਜੇ ਕੋਈ ਆਂਦਾ, ਕਹਿੰਦੇ ਵੀ ਇੱਥੋਂ ਵੀ ਅਸੀਂ ਖਾਲੀ ਕਰਾ ਦਿੰਦੇ ਆ। ਉਹ ਦੋ ਤਿੰਨ ਟੈਂਕ ਭਰ ਕੇ ਨੋਮਣੀ 'ਚ ਸੁੱਟ ਦਿੰਦੇ ਆ, ਉਹ ਤੋਂ ਬਾਅਦ ਮਹੀਨਾ ਨਹੀਂ ਨਿਕਲਦਾ, ਫੇਰ ਉੱਥੇ ਹਾਲ। ਸਾਨੂੰ ਭਾਜੀ ਪੱਕਾ ਇਲਾਜ ਚਾਹੀਦਾ।
ਅਸੀਂ ਸਰਕਾਰ ਕੋਈ ਉਮੀਦ ਕਰਦੇ ਵੀ ਸਾਨੂੰ ਪੱਕਾ ਇਲਾਜ, ਸਾਡੇ ਪਾਈਪਾਂ ਵੀ ਪੈ ਸਕਦੀਆਂ। ਕਈ ਪਿੰਡਾਂ ਦੀ ਭਾਜੀ ਉਦਾਹਰਨ ਆ, ਤਿੰਨ ਤਿੰਨ ਕਿਲੋਮੀਟਰ ਤੇ ਪੈਪ ਪਈ ਆ, ਸਾਡੇ ਤੇ ਹੈ ਹੀ ਸੱਤ ਸੌ ਅੱਠ ਸੌ ਮੀਟਰ ਤੇ ਪੈਪਾਂ।
ਪਿੰਡ ਦੀ ਪੰਚਾਇਤ ਕੀ ਕਰਦੀ ਪਈ ਹੈ?
ਪੰਚਾਇਤ ਭਾਜੀ ਕੋਈ ਹੈ ਨਹੀਂ, ਪੰਚਾਇਤ ਹੈ ਹੀ ਨਹੀਂ ਆ।
ਕੋਰਮ ਨਹੀਂ ਪੂਰਾ, ਹੂੰ
ਕ- ਪੂਰਾ ਕੋਰਮ ਨਹੀਂ ਆ। ਜੇ ਸਰਪੰਚ ਆ ਉਹ ਇੱਕ ਪਾਸੇ ਆ, ਉਹਦੇ ਕੋਈ ਮੈਂਬਰ ਇੱਕ ਆ, ਦੂਜੇ ਪਾਸੇ ਪਾਰਟੀ ਆ, ਉਹਦੇ ਤੇ ਚਾਰ ਮੈਂਬਰ ਆ। ਹੁਣ ਉਹ ਆਪਸ 'ਚ ਉਹਨਾਂ ਦਾ ਕੀ ਆ ਭਾਜੀ, ਉਹ ਦੂਜੇ ਪਿੰਡ ਦੇ ਆ।
ਹੂੰ
ਸਾਡੇ ਤਿੰਨ ਪਿੰਡ ਜੇ ਪੰਚਾਇਤ ਅਲੱਗ ਆ, ਸਾਡੇ ਪਿੰਡ ਦਾ ਕੋਈ ਮੁਨਾਫਾ ਨਹੀਂ, ਉਹਨਾਂ ਦੇ ਸਾਰੇ ਪੱਕੀ ਪਿੰਡਾਂ ਦਾ ਹੱਲ ਆ।
ਹੂੰ
ਪੰਚਾਇਤ ਦਾ ਆਪਸ ਜਿਹੜੀ ਬਣਦਾ, ਪਰ ਹ- ਉਹਦੇ ਵਿੱਚ ਅਸੀਂ ਨੁ- ਨੁਕਸਾਨ। ਹੁਣ ਇਹ ਬਿਮਾਰੀਆਂ ਭਾਜੀ ਦੇਖੋ ਤੁਸੀਂ, ਘਰਾਂ ਨੂੰ ਪਾਣੀ ਜਾ ਰਿਹਾ ਸਾਡੇ ਮੁੜ ਮੁੜ ਕੇ।
ਹੂੰ
ਤੁਸੀਂ ਇੱਕ ਵਾਰੀ ਦਿਖਾ ਵੀ ਸਕਦੇ ਹੋ ਭਾਜੀ। ਹਾਂਜੀ,
ਉਹ ਤਸਵੀਰਾਂ ਦਿਖਾ ਦਾਂਗੇ ਅਸੀਂ। ਅ, ਸਿਮਰਨ, ਮੇਰਾ ਇੱਕ ਸਵਾਲ ਇੱਥੇ ਕਿ ਕੋਈ ਲਿਖਤੀ ਦਰਖਾਸਤ, ਕੋਈ ਡੀਸੀ ਸਾਹਿਬ ਨੂੰ ਮੰਗ ਪੱਤਰ ਕੁਝ ਦਿੱਤਾ ਇਦਾਂ ਦਾ?
ਇਹ ਡੀਸੀ ਸਾਹਿਬ ਨੂੰ ਦਿੱਤਾ ਹੀ ਪਹਿਲਾਂ, ਦਿੱਤਾ ਹੀ ਨਾ ਪਹਿਲਾਂ। ਹਾਂਜੀ ਦਿੱਤਾ ਭਾਜੀ, ਹਾਂਜੀ ਹਾਂਜੀ।
ਹੂੰ ਤੇ ਇੱਥੇ ਕੋਈ ਮੌਕੇ ਦੇ ਜੋ ਬੀਡੀਪੀਓ ਵਗੈਰਾ ਕੋਈ ਨਹੀਂ ਇੱਥੇ ਆਇਆ?
ਭਾਜੀ ਆਂਦੇ ਬਹੁਤ ਆ ਭਾਜੀ, ਬਹੁਤ ਆਂਦੇ ਆ।
ਹੂੰ
ਜਦੋਂ ਕੋਈ ਮਾੜੀ ਮੋਟੀ ਖਬਰ ਲੱਗਦੀ ਆ, ਬਹੁਤ ਜਾਣੇ ਆਂਦੇ ਆ, ਆਂਦੇ ਆ ਇੱਥੇ ਦਿਖਾ ਕੇ, ਪੱਤਰਕਾਰ ਨਾਲ ਆਂਦੇ ਆ, ਫੋਟੋ ਖਿੱਚਦੇ ਆ, ਅਖਬਾਰ ਚ ਲਾਉਂਦੇ ਵੀ ਵੀ ਇਹ ਹੱਲ ਕਰਤਾ ਜੀ।
ਹੂੰ ਹੂੰ
ਹੱਲ ਕੋਈ ਨਹੀਂ ਹੁੰਦਾ, ਗਰਾਊਂਡ ਲੈਵਲ ਤੇ ਕੋਈ ਹੱਲ ਨਹੀਂ।
ਲੱਗਦਾ ਨਹੀਂ ਹੈ ਕਿ ਇਹ ਪਿੰਡ ਜਿਹੜਾ ਪੰਜਾਬ ਦੇ ਨਕਸ਼ੇ ਚੋਂ ਬਾਹਰ ਆ?
ਨਹੀਂ, ਨਕਸ਼ੇ ਬਾਹਰ ਆ ਭਾਜੀ ਅਸੀਂ ਆਏ ਤੇ ਕਈ ਸਾਨੂੰ ਤਾਂ ਪਿਛਲੇ ਕਿੰਨੇ ਸਾਲ ਹੋ ਜਾਣੇ ਦਵਾਈਆਂ ਦਿੰਦਿਆਂ ਨੂੰ, ਹਰ ਵਾਰ ਇਹੋ ਉਮੀਦ ਤੇ ਵੋਟਾਂ ਪਾਈਦਾ ਵੀ ਕੋਈ ਸਾਡਾ ਹੱਲ ਹੋਏਗਾ, ਪਰ ਸਾਡਾ ਹੱਲ ਕੋਈ ਨਹੀਂ ਹੈ।
ਹੂੰ ਹੂੰ। ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਸੀ, ਉਹਨਾਂ ਕਿਹਾ ਸੀ ਕਿ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਦੀ ਸੁਣੇਗੀ। ਨੱਬੇ ਪਲੱਸ ਸੀਟਾਂ ਦੇ ਇੱਕ ਇਤਿਹਾਸ ਰਚਿਆ ਸੀ ਆਮ ਆਦਮੀ ਪਾਰਟੀ ਨੇ, ਲੇਕਿਨ ਹੁਣ ਕੀ ਕਹਿਣਾ ਚਾਹੁੰਦੇ ਹੋ ਐਸੀ ਸਰਕਾਰ ਨੂੰ?
ਭਾਜੀ ਉਸੇ ਉਮੀਦ ਤੇ ਅਸੀਂ ਵੋਟਾਂ ਦਿੱਤੀਆਂ ਵੀ ਸਾਡਾ ਹੱਲ ਹੋ ਜੇ, ਪਰ ਸਾਡਾ ਕੋਈ ਹੱਲ ਨਹੀਂ, ਕੋਈ ਸੁਣਵਾਈ ਨਹੀਂ ਭਾਜੀ।
ਹੂੰ ਹੂੰ
ਇਸ ਵਾਰ ਦੋ ਹਜ਼ਾਰ ਸਤਾਈ ਚ ਅਸੀਂ ਬਾਈਕਾਟ ਕਰਾਂਗੇ, ਅਸੀਂ ਲਿਖ ਕੇ ਲਾਵਾਂਗੇ ਤਿੰਨ ਪਿੰਡ ਪੰਚਾਇਤ ਜਿੰਨੀ ਵੀ ਅਸੀਂ ਵੋਟਾਂ ਨਹੀਂ ਪਾਵਾਂਗੇ, ਕੋਈ ਵੀ ਕਿਸੇ ਵੀ ਪਾਰਟੀ ਦਾ ਬੂਥ ਨਹੀਂ ਲੱਗਣ ਦਿਆਂਗੇ।
ਹੂੰ ਜੇਕਰ ਹੱਲ ਨਹੀਂ ਹੁੰਦਾ ਤੇ?
ਹਾਂ, ਨਹੀਂ ਹੱਲ ਹੁੰਦਾ ਤੇ ਇਹ ਕਰਾਂਗੇ ਭਾਜੀ, ਬਾਈਕਾਟ ਕਰਾਂਗੇ।
ਹੂੰ
ਅਸੀਂ ਕਹਿੰਦਾ ਵੀ ਇੱਥੇ ਵੋਟਾਂ ਨਹੀਂ ਪਾਵਾਂਗੇ ਤਿੰਨ ਪਿੰਡ ਸਾਡੇ।
ਡੀਸੀ ਸਾਹਿਬ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਨਾ ਵੀ ਸਾਡਾ ਹੱਲ ਕੀਤਾ ਜਾਏ, ਸਾਡੀ ਸੁਣਵਾਈ ਕੀਤੀ ਜਾਏ, ਸਾਡਾ ਪਾਣੀ ਦਾ ਜੋ ਬਿਮਾਰੀਆਂ ਬੱਚੇ ਨਿੱਕੇ ਨਿੱਕੇ ਬੱਚੇ ਮ- ਆਪਣੇ ਬਿਮਾਰੀਆਂ ਵਜੂਦ ਆ, ਇਹ ਹੱਲ ਕੀਤਾ ਜਾਏ, ਸਾਡੇ ਪਾਣੀ ਦਾ ਨਿਕਾਸ ਕੱਢਿਆ ਜਾਏ।
ਹੂੰ ਹੂੰ
ਤੇ ਜੇ ਭਾਜੀ ਪਿੱਛੇ ਹੋਰ ਦੋ ਮਹੀਨੇ ਰੁਕ ਜਾਏ ਤਾਂ ਖਬਰ ਲੱਗ ਜਾਣੀ ਹੈ ਪੁਲੀ ਦੀ।
ਹੂੰ ਹੂੰ
ਪੁਲੀ ਤੁਸੀਂ ਦੇਖ ਸਕਦੇ ਹੋ, ਦਿਖਾ ਸਕਦੇ ਹੋ ਨਕਸ਼ੇ 'ਤੇ ਬਹਿ ਗਈ ਪੁਲੀ, ਤੇ ਜਦੋਂ ਪੁਲੀ ਬਹਿ ਗਈ ਤੇ ਫਿਰ ਪਿੱਛੇ ਹੱਲ ਕੀ ਰਹਿ ਗਿਆ ਭਾਜੀ? ਫਿਰ ਵੀ ਮੇਨ ਰੋਡ ਬੰਦ ਹੋਣੀ ਹੈ ਜੀ। ਅਸੀਂ ਡੀਸੀ ਸਾਹਿਬ ਨੂੰ, ਸਰਕਾਰ ਨੂੰ ਇਹ ਕਰਦੇ ਆ ਵੀ ਸਾਡਾ ਹੱਲ ਕੀਤਾ ਜਾਏ। ਜੇ ਤੁਸੀਂ ਜ਼ਿਆਦਾ ਭਾਜੀ, ਇਹ ਫਿਰ ਵੀ ਇੱਕ ਦੱਸਦਾ ਵੀ ਸਾਡੇ ਪਾਣੀ ਵੇਖੋ ਪਿੱਛੇ ਘਰਾਂ 'ਚ ਕਿੰਨਾ, ਇਹ ਛੱਪੜ ਦਾ ਪਾਣੀ ਹੈ ਭਾਜੀ ਪੂਰਾ, ਪੂਰੇ ਘਰ ਡੁੱਬ ਜਾਂਦੇ ਸਾਡੇ।
ਹੂੰ ਹੂੰ
ਸਾਡੇ ਨਿਕਾਸ ਪਾਣੀ ਦਾ ਨਹੀਂ ਕਿਸੇ ਪਾਸੇ।
ਹੁਣ ਭਾਜੀ ਤੁਸੀਂ ਦੇਖੋ ਵੀ ਰੁਕ ਜਾਓ, ਹੁਣ ਇੱਕ ਪ- ਅਹ ਬਰਸਾਤ ਦੇ ਵਿੱਚ ਇੱਕ ਮੀਂਹ ਪੈ ਗਿਆ ਨਾ, ਤੁਸੀਂ ਸਾਡੀ ਸੜਕ ਦਾ ਹਾਲ ਦੇਖ ਲਿਓ ਪੂਰੇ, ਅਸੀਂ ਇੱਥੋਂ ਦੀ ਲੰਘ ਨਹੀਂ ਸਕਦੇ।
ਹੂੰ ਡਿਫੈਂਸ ਨੂੰ ਇਹੀ ਰੋਡ ਜਾਂਦਾ ਡਿਫੈਂਸ ਨੂੰ?
ਇਹ ਮੇਨ ਰੋਡ ਆ ਭਾਜੀ ਟਵਾਂਸ।
ਅੱਛਾ,
ਹਾਂਜੀ, ਇਹ ਦੋ ਮੈਂ ਤੁਹਾਨੂੰ ਦੱਸਤਾ ਵੀ ਹੁਣ ਜਿੱਦਾਂ ਕੰਮ ਜਾਂ ਗੰਨਾ ਗੁੰਨਾ ਦੇ ਚ ਟਰਾਲੀਆਂ ਜਾ ਰਹੀਆਂ, ਤੁਸੀਂ ਦੱਸ ਸਕਦੇ ਹੋ ਪੁਲੀ ਪੂਰੀ ਬੈਠ ਗਈ ਆ।
ਹਾਂਜੀ ਹਾਂਜੀ।
ਇਹ ਪੁਲੀ ਘੱਟੋ ਘੱਟ ਵੀ ਮੈਨੂੰ ਲੱਗਦਾ ਸੌ ਸਾਲ ਪੁਰਾਣੀ ਹੈ। ਇਹ ਪੁਲੀ ਨੂੰ ਪਾਣੀ ਨਾਲ ਲੱਗਾ, ਤੁਸੀਂ ਉੱਥੇ ਦਿਖਾ ਸਕਦੇ ਹੋ, ਪੂਰਾ ਪਾਣੀ ਨਾਲ ਆ। ਪਾਣੀ ਕਿੰਨਾ ਕੁ ਚਿਰ ਕੱਢੇਗੀ ਪੁਲੀ? ਹੁਣ ਇਹ ਦੋ ਨਹੀਂ ਚਾਰ ਮਹੀਨੇ ਪੁਲੀ ਟੁੱਟ ਜਾਣੀ ਆ, ਫੇਰ ਕਿੱਧਰੋਂ ਲਾਂਘਾ ਹੋਏਗਾ ਜੀ?
ਸੋ ਕੁਝ ਪਿੰਡ ਦੇ ਹੋਰ ਵੀ ਲੋਕ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਹਾਂਜੀ ਬਾਬਾ ਜੀ, ਕੀ ਨਾਮ ਹੈ?
ਧਰਮ ਸਿੰਘ।
ਧਰਮ ਸਿੰਘ ਜੀ, ਕੀ ਕਿੱਦਾਂ ਦੇਖਦੇ ਹੋ ਮਾੜੇ ਹਾਲਾਤ ਨੇ ਪਿੰਡ ਦੇ?
ਅਸੀਂ ਤੇ ਬਹੁਤ ਚਿਰ ਲੰਮੇ ਸਮੇਂ ਤੋਂ ਲੈ ਕੇ ਇਹਦਾ ਇਤਿਹਾਸ ਆ ਸਾਡੇ ਪਿੰਡ ਦਾ, ਬਹੁਤ ਬੁਰਾ ਹਾਲਤ ਹੈ। ਬ- ਬਹੁਤ ਦਫਾ ਡੀਸੀ ਸਾਹਿਬ ਦੇ ਵੀ ਗਏ ਆ ਅਸੀਂ, ਕਈਆਂ ਲੋਕਾਂ ਦੇ ਵੀ ਕਿਹਾ ਵੀ ਸਾਡੇ ਕੋਲ ਫੈਸਲਾ ਕਰਾਵੋ। ਪਿੰਡ ਦੇ ਬਾਜ਼ਾਰ ਜੇ ਕਾਂਗਰਸ ਪਾਰਟੀ ਦੇ ਤੇ ਸਾਡੇ ਸਰਪੰਚ ਬਣਿਆ ਤੇ ਆਮ ਪਾਰਟੀ ਦੇ ਚਾਰ ਮੈਂਬਰ ਬਣੇ ਆ, ਉਹਦੇ ਮੈਂਬਰ ਜਿਹੜੇ ਆ ਉਹ ਨਾਲ ਸਹਿਮਤ ਨਹੀਂ ਹੁੰਦੇ, ਜਿਹੜਾ ਸਰਪੰਚ ਆ ਉਹ ਕੁਛ ਵੀ ਕਰਾ ਨਹੀਂ ਸਕਦਾ ਕੋਈ।
ਪਰ ਉਹਦੇ ਵਿੱਚ ਆਮ ਲੋਕਾਂ ਦਾ ਕੀ ਉਹਦੇ ਵਿੱਚ?
ਉਹ ਆਮ ਲੋਕਾਂ ਦਾ ਕੋਈ ਕਸੂਰ ਨਹੀਂ, ਆਮ ਲੋਕੀ ਜਿਹੜੇ ਆਮ ਲੋਕ ਜਿਹੜੇ ਉਹ ਵਿੱਚ ਪਿਸ ਰਹੇ ਆ, ਤੇ ਬਹੁਤ ਜ਼ਿਆਦਾ ਮੰਦਾ ਹਾਲ ਆ। ਕਿਰਪਾ ਕਰਕੇ ਡੀਸੀ ਸਾਹਿਬ ਨੂੰ ਬੇਨਤੀ ਕਰਦੇ, ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਜੇ ਤਾਂ ਸਾਡਾ ਹੱਲ ਕੀਤਾ ਜਾਏਗਾ ਠੀਕ ਆ, ਨਹੀਂ ਤਾਂ ਸਤਾਈ ਦੇ ਆਉਣ ਵਾਲੇ ਚੋਣਾਂ ਜਿਹੜੀਆਂ ਬਿਲਕੁਲ ਬਾਈਕਾਟ ਕਰਾਂਗੇ। ਪਿੰਡ ਦੇ ਵਿੱਚ ਕਿਸੇ ਨੂੰ ਵੀ ਲੀਡਰ ਨੂੰ ਬਣਨ ਨਹੀਂ ਦੇਵਾਂਗੇ ਇੱਥੇ।
ਠੀਕ। ਕੁਝ ਔਰਤਾਂ ਵੀ ਇੱਥੇ ਮੌਜੂਦ ਹੈ, ਉਹਨਾਂ ਵੱਲੋਂ ਵੀ ਜਿਹੜਾ ਆਪਣਾ ਗੁੱਸਾ ਜਿਹੜਾ ਹੈ ਉਹ ਕੈਮਰੇ ਦੇ ਉੱਤੇ ਸ਼ਾਰਟ ਦੇ ਵਿੱਚ ਰੱਖਿਆ ਗਿਆ ਸੀ। ਗੱਲਬਾਤ ਕਰ ਲੈਂਦੇ ਆ ਕਿ ਉਹਨਾਂ ਦਾ ਕੀ ਕਹਿਣਾ। ਭੈਣ ਜੀ, ਕੀ ਨਾਮ ਹੈ?
ਸਵਿਤਾ।
ਕੀ ਕਹਿਣਾ ਚਾਹੁੰਦੇ ਹੋ? ਮਾ- ਮਾੜੇ ਹਾਲਾਤ ਨੇ ਪਿੰਡਾਂ ਦੇ ਔਰ ਅ, ਘਰਾਂ ਦੇ ਵਿੱਚ ਵੀ ਤੁਸੀਂ ਦੱਸ ਰਹੇ ਹੋ ਪਾਣੀ ਜਾਂਦਾ ਹੈ, ਬਿਮਾਰੀਆਂ ਦਾ ਸੁੱਧਾ।
ਸਾਡੇ ਘਰਾਂ 'ਚ ਵੇਖੋ ਜਾ ਕੇ, ਆਪੇ ਤੁਸੀਂ ਝਾਤੀ ਮਾਰ ਸਕਦੇ ਹੋ। ਸਾਡਾ ਕਿੰਨਾ ਖਾਸ ਹੀ ਨਹੀਂ ਪਾਣੀ ਦਾ ਕਿਸੇ ਪਾਸੇ, ਵੇ ਘਰੇ ਟੋਏ ਮਾਰੇ ਦੇ ਅਸੀਂ। ਅਸੀਂ ਜੇ ਨਹਾ ਲੈਂਦੇ ਆ ਤਾਂ ਵੀ ਪਾਣੀ ਝੱਟਨੇ ਆ, ਜੇ ਭਾਂਡੇ ਮਾਂਜੇ ਤਾਂ ਵੀ ਪਾਣੀ ਝੱਟਣ ਦੇ ਆ। ਸਾਨੂੰ ਅੱਜ ਤੋਂ ਸੱਤ ਅੱਠ ਸਾਲ ਹੋ ਗਿਆ ਆ, ਅਸੀਂ ਬੜੇ ਨੂੰ ਕਹਿ ਕੇ ਸਰਕਾਰ ਨੂੰ ਵੇਖਿਆ ਆ ਵੀ ਸਾਡਾ ਪਾਣੀ ਦਾ ਹੱਲ ਕਰ ਦਿਓ, ਕਰ ਦਿਓ। ਆਉਂਦੇ ਨੇ ਤੇ ਵੇਖ ਕੇ ਚੱਲ ਜਾਂਦੇ ਨੇ, ਪਰ ਹੱਲ ਕੋਈ ਨਹੀਂ ਕਰਦੇ।
ਹੁਣ ਕੀ ਮੰਗ ਕੀ ਰੱਖਦੇ ਹੋ?
ਹੁਣ ਸਾਡੀ ਮੰਗ ਹੈ ਵੀ ਛੱਪੜ ਬਣਨਾ ਚਾਹੀਦਾ ਸਾਡਾ, ਸਾਡਾ ਪਾਣੀ ਨਿਕਾਸ ਕਰੋ, ਪੱਕਾ ਕਰੋ, ਪੱਕਾ ਨਿਕਾਸ ਹੋਣਾ ਚਾਹੀਦਾ ਆ। ਅਸੀਂ ਐ ਨਹੀਂ ਵੀ ਆਏ ਟੈਂਕ ਭਰ ਕੇ ਲੈ ਜਾਣ ਤੇ ਫਿਰ ਗੰਦ ਪਾਏ ਨੇ ਇੱਥੇ। ਤੇ ਜੇ ਨਿਕਾਸ ਹੋ ਜੇ ਪਾਣੀ ਦਾ, ਸਾਨੂੰ ਕੋਈ ਲੋੜ ਨਹੀਂ ਕਿਤੇ। ਹਾਂਜੀ, ਨਾਲਾ ਪੱਕਾ ਬਣ ਜੇ ਤੇ ਸਾਡਾ ਪਾਣੀ ਜਿਹੜਾ ਜਾਵੇ ਬਲੂਮਣੀ ਨੂੰ।
ਮੈਂ ਕਹਿਣਾ ਚਾਹੁੰਦਾ ਜੀ, ਇਹ ਜਿਹੜਾ ਪਿੰਡ ਹੈ, ਇਹ ਸੰਨ ਸਤਾਹਠ ਵਿੱਚ ਦਰਿਆ ਨੇ, ਰਾਵੀ ਨੇ ਆਪਣੀ ਲਪੇਟ 'ਚ ਲੈ ਲਿਆ ਸੀ ਤੇ ਪਿੰਡ ਸਾਡਾ ਢਹਿ ਗਿਆ। ਤੇ ਉਦੋਂ ਦੀ ਸਰਕਾਰ ਨੇ, ਡੀਸੀ ਸਾਹਿਬ ਨੇ ਸਾਨੂੰ ਇੱਥੇ ਜਿਹੜੀ ਇੱਕ ਜਗ੍ਹਾ ਦੇ ਕੇ, ਪੰਚਾਇਤ ਦੀ ਜਗ੍ਹਾ ਦੇ ਕੇ ਸਾਨੂੰ ਇੱਥੇ ਬਹਾਲ ਦਿੱਤਾ। ਤੇ ਹੁਣ ਹਾਲਾਤ ਇਹੋ ਜਿਹੇ ਬਣ ਗਏ ਨੇ ਵੀ ਸਾਡੇ ਆਲੇ ਦੁਆਲੇ ਕੋਈ ਜ਼ਮੀਨ ਨਹੀਂ ਹੈ, ਸਾਰੀ ਦੂਜੇ ਪਿੰਡਾਂ ਦੀ ਜ਼ਮੀਨ ਹੈ। ਸਾਡੇ ਪਾਣੀ ਦਾ ਨਿਕਾਸ ਜਿਹੜਾ ਆ ਉਹ ਡੱਕਿਆ ਗਿਆ ਹੈ, ਪੁਲੀਆਂ ਬੰਦ ਹੋ ਗਈਆਂ ਨੇ। ਪਹਿਲੇ ਜਿਹੜਾ ਸੀ ਇਹ ਕੋਈ ਸੜਕਾਂ ਨੀਵੀਆਂ ਸੀ, ਪਾਣੀ ਲੰਘ ਜਾਂਦਾ ਸੀ। ਹੁਣ ਸੜਕ ਉੱਚੀ ਹੋ ਗਈ ਹੈ, ਬਾਕੀ ਦਰਿਆ ਨਾਲ ਮਿੱਟੀ ਪੈ ਕੇ ਜ਼ਮੀਨ ਉੱਚੀ ਹੋ ਗਈ, ਲੋਕਾਂ ਮਿੱਟੀ ਅੱਗੇ ਪਾਤੀ ਹੈ, ਪਾਣੀ ਬ- ਸਾਡਾ ਡੱਕਿਆ ਗਿਆ। ਸਾਡੇ ਕੋਲ ਲਾਗੇ ਕੋਈ ਪੰਚਾਇਤ ਦੀ ਜ਼ਮੀਨ ਨਹੀਂ ਹੈ, ਨਾ ਕੋਈ ਇਹੋ ਜਿਹੀ ਜਗ੍ਹਾ ਜਿਸ ਤੇ ਅਸੀਂ ਪਾਣੀ ਦਾ ਨਿਕਾਸ ਕਰ ਸਕੀਏ। ਇਹ ਸਰਕਾਰ ਹੀ ਕਰ ਸਕਦੀ ਹੈ ਵੀ ਲਾਗੇ ਸਾਡੇ ਨੋਮਣੀ ਹੈ ਇੱਥੇ, ਉਹ ਅਹ ਅੱਠ ਸੌ ਮੀ- ਮੀਟਰ ਪੈਂਦੀ ਹੈ ਤਕਰੀਬਨ। ਜੇ ਸਰਕਾਰ ਕਰੇ ਤੇ ਉਸ ਉਸ ਨੋਮਣੀ ਨੂੰ ਪਾਣੀ ਜਿਹੜਾ ਸਾਡਾ ਨਿਕਾਸ ਬਣ ਸਕਦਾ, ਪੈਪ ਪਾ ਕੇ ਬਣ ਸਕਦਾ। ਇਹੋ ਸ- ਜਿਹੜਾ ਹੈ ਮਸਲਾ ਸਾਡਾ ਹੱਲ ਹੋ ਸਕਦਾ।
ਹੁਣ ਅ, ਪਿੰਡ ਵਾਲਿਆਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਜੇਕਰ ਦੋ ਹਜ਼ਾਰ ਸਤਾਈ ਦੇ ਜਿਹੜੇ ਇਲੈਕਸ਼ਨ ਹੈ, ਜੇਕਰ ਸਾਡਾ ਹੱਲ ਨਹੀਂ ਹੁੰਦਾ ਤਾਂ ਅਸੀਂ ਬਾਈਕਾਟ ਕਰਾਂਗੇ ਵੋਟਾਂ ਦਾ।
ਅਸੀਂ ਬੜੀਆਂ ਸਰਕਾਰਾਂ ਬਣਾਈਆਂ ਨੇ, ਬਸ ਸਰਕਾਰਾਂ ਬਣਾ ਦਿੰਦੇ ਆ ਤੇ ਉਹਨਾਂ ਲੰਘ ਜਾਣਾ ਟਾਈਮ। ਤੇ ਹੁਣ ਇਹ ਸਰਕਾਰ ਜਿਹੜੀ ਇਹ ਵੀ ਬੜੀ ਅਸੀਂ ਵੱਧ ਚੜ੍ਹ ਕੇ ਬਣਾਈ ਸੀਗੀ ਤੇ ਕੀਤਾ ਸਾਡਾ ਇਹਨਾਂ ਵੀ ਕੁਛ ਨਹੀਂ। ਤੇ ਹੁਣ ਅਸੀਂ ਤੇ ਇਹੋ ਆ ਵੀ ਅੱਗੇ ਜਿਹੜੀ ਅਹ, ਚੋਣ ਆਉਣੀ ਹੈ ਇਲੈਕਸ਼ਨ, ਸਤਾਈ ਦੀ ਇਲੈਕਸ਼ਨ, ਉਹਦਾ ਜਿਹੜਾ ਅਸੀਂ ਜਵਾਬ ਜਿਹੜਾ ਇਸ ਇਸ ਆਪਣੇ ਮਸਲੇ ਦਾ ਦਿਆਂਗੇ, ਠੋਕ ਕੇ ਦਿਆਂਗੇ।
ਉਹ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ, ਉਹਨਾਂ ਵੱਲੋਂ ਜਿੱਥੇ ਅ, ਪੰਜਾਬ ਸਰਕਾਰ ਨੂੰ ਇੱਕ ਬੇਨਤੀ ਅਪੀਲ ਕੀਤੀ ਗਈ ਹੈ, ਉੱਥੇ ਇਹ ਵੀ ਨਾਲ ਦੀ ਨਾਲ ਦੱਸ ਦਿੱਤਾ ਗਿਆ ਕਿ ਜੇਕਰ ਅ, ਇਸ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਦੋ ਹਜ਼ਾਰ ਸਤਾਈ ਦੇ ਜਿਹੜੇ ਇਲੈਕਸ਼ਨ ਹੈ, ਜਿਹੜੇ ਵਿਧਾਨ ਸਭਾ ਦੇ ਇਲੈਕਸ਼ਨ ਆਉਣੇ ਨੇ, ਉਸ ਦਾ ਸੰਪੂਰਨ ਤੌਰ ਤੇ ਤਿੰਨਾਂ ਪਿੰਡਾਂ ਵੱਲੋਂ ਜਿਹੜਾ ਬਾਈਕਾਟ ਕੀਤਾ ਜਾਵੇਗਾ। ਔਰ ਅ, ਇੱਕ ਚੀਜ਼ ਹੋਰ ਇੱਥੇ ਦੱਸੀ ਹੈ ਕਿ ਆਉਂਦੇ ਨੇ ਮਹਿਕਮੇ ਦੇ ਲੋਕ ਤੇ ਫੋਟੋ ਅਖਬਾਰਾਂ ਦੇ ਵਿੱਚ ਲਗਵਾ ਕੇ ਚਲੇ ਜਾਂਦੇ ਨੇ, ਲੇਕਿਨ ਅੱਜ ਤੱਕ ਪਿੰਡ ਦਾ ਕੋਈ ਨਿਕਾਸ ਜਿਹੜਾ ਪਾਣੀ ਦਾ ਨਹੀਂ ਹੋਇਆ। ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਮੇਰੇ ਨਾਲ ਅੱਗੇ ਨੂੰ ਆਇਆ ਜਾਵੇ, ਇਹ ਤਸਵੀਰ ਦਿਖਾਉਂਦੇ ਆ। ਇਹ ਪਿੰਡ ਦਾ ਛੱਪੜ ਹੈ ਔਰ ਨਾਲ ਦੀ ਨਾਲ ਇੱਕ ਡਰੇਨ ਜਿਹਨੂੰ ਕਹਿ ਸਕਦੇ ਹਾਂ, ਇੱਕ ਨਾਲਾ ਜਿਹੜਾ ਉਸ ਰੋਡ ਦੇ ਵਿੱਚੋਂ ਜਾਂਦਾ ਹੈ। ਔਰ ਪਿੰਡ ਵਾਲਿਆਂ ਵੱਲੋਂ ਦੱਸਿਆ ਜਾ ਰਿਹਾ ਕਿ ਅ, ਇਹ ਡਿਫੈਂਸ ਜਿਹੜੇ ਸਾਡੇ ਭਰਾ ਨੇ, ਫੌਜੀ ਭਰਾ ਨੇ, ਉਹ ਵੀ ਇਸ ਜਗ੍ਹਾ ਦੇ ਉੱਤੋਂ ਜਿਹੜਾ ਉਹ ਲੰਘਦੇ ਨੇ ਔਰ ਜੇਕਰ ਇਹ ਚੀਜ਼ ਕਦੀ ਵੀ ਜਿਹੜੀ ਟੁੱਟ ਸਕਦੀ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਇਹ ਵੱਡਾ ਜਿਹੜਾ ਹਾਦਸਿਆਂ ਨੂੰ ਸੱਦਾ ਵੀ ਜਿਹੜਾ ਦਿੱਤਾ ਜਾ ਰਿਹਾ। ਔਰ ਇਹਨਾਂ ਨੇ ਬੇਨਤੀ ਅਪੀਲ ਜਿਹੜੀ ਹੈ ਮਹਿਕਮਿਆਂ ਨੂੰ, ਸੰਬੰਧਿਤ ਮਹਿਕਮਿਆਂ ਨੂੰ, ਖਾਸ ਕਰ ਡੀਸੀ ਸਾਹਿਬ ਗੁਰਦਾਸਪੁਰ ਨੂੰ ਕੀਤੀ ਹੈ ਕਿ ਇਸ ਮਸਲੇ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਤਿੰਨ ਪਿੰਡਾਂ ਵੱਲੋਂ ਬਾਈਕਾਟ ਇਲੈਕਸ਼ਨਾਂ ਦਾ ਕੀਤਾ ਜਾਵੇਗਾ। ਤੁਸੀਂ ਇਸ ਖਬਰ ਨੂੰ ਕਿੱਦਾਂ ਦੇਖਦੇ ਹੋ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਰੱਖ ਸਕਦੇ ਹੋ। ਸੋ ਹੋਰ ਵੀ ਅਪਡੇਟ ਆਪਣੇ ਚੈਨਲ ਦੇ ਮਾਧਿਅਮ ਨਾਲ ਤੁਹਾਨੂੰ ਸਾਂਝਾ ਕਰਦੇ ਰਹਾਂਗੇ। ਆਪਣੇ ਸਹਿਯੋਗੀ ਦੇ ਨਾਲ ਮੈਂ ਰਾਜੇਸ਼ ਲੂਣਾ, ਦੀਨਾਨਗਰ।